ਤੁਹਾਡਾ ਜਿਹੜਾ ਪਿਆਰ ਹੈ ਉਹ ਮੇਰੇ 'ਚ ਨਹੀਂ ਬੋਲਦਾ, ਕਿਉਂਕਿ ਕਈ ਵਾਰੀ ਪਿਆਰ ਮਿਲ ਜੇ ਨਾ, ਹੰਕਾਰ 'ਚ ਆ ਜਾਂਦਾ ਬੰਦਾ। ਮੇਰੇ 'ਚ ਘੱਟ ਬੋਲਦਾ ਆ, ਬਾਜਵੇ ਹੋਰਾਂ 'ਚ, ਖਹਿਰੇ ਹੋਰਾਂ 'ਚ, ਵੜਿੰਗ ਹੋਰਾਂ 'ਚ, ਤੜਿੰਗ ਹੋਰਾਂ 'ਚ ਇਹਨਾਂ ਜ਼ਿਆਦਾ ਬੋਲਦਾ ਗੁੱਸਾ ਵੀ ਯਾਰ ਇਹਨੂੰ ਕਿਉਂ ਐ ਬਿਠਾਤਾ ਆਮ ਜੇ ਜਵਾਕ ਜੇ ਨੂੰ ਇੱਥੇ ਸਾਡੀਆਂ ਕੁਰਸੀਆਂ ਤੇ, ਤਾਂਹੀਓ ਗਾਲਾਂ ਕੱਢ ਰਿਹਾ। ਮੈਂ ਕੱਢੀ ਜਾਓ, ਜੋ ਮਰਜ਼ੀ ਕਰੀ ਜਾਓ। ਇਹਨਾਂ ਬਾਰੇ ਤਾਂ ਮੈਂ ਇਹੀ ਕਹਿਣਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅਸੀਂ ਤਾਂ ਲੋਕਾਂ ਦੇ ਨਾਲ ਆ, ਪਬਲਿਕ ਨਾਲ ਆ। ਜਿੰਨੇ ਚਿਰ ਤੁਸੀਂ ਸਾਡੇ ਨਾਲ ਹੋ, ਸਾਨੂੰ ਕੋਈ ਕਿਸੇ ਦੀ ਪਰਵਾਹ ਨਹੀਂ। ਪਬਲਿਕ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ? ਲੋਕਾਂ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ? ਆ ਇੱਥੇ ਕੋਈ ਅਸੀਂ ਦਿਹਾੜੀ ਤੇ ਨਹੀਂ ਲੈ ਕੇ ਆਏ, ਤੁਸੀਂ ਆਪ ਆਏ ਹੋ। ਇਹਨਾਂ ਨੇ ਇੰਨਾ ਇਕੱਠ ਕਰਨਾ ਹੋਵੇ, 1.5-2 ਕਰੋੜ ਦੀਆਂ ਤਾਂ ਜਲੇਬੀਆਂ ਹੀ ਲੱਗ ਜਾਂਦੀਆਂ ਨੇ, ਬਾਕੀ ਸਮਾਨ ਹੋਰ ਲੱਗਦਾ, ਬੱਸਾਂ ਬੁੱਸਾਂ ਦੇਣੀਆਂ ਪੈਂਦੀਆਂ, ਲਾਲਚ ਦੇਣੇ ਪੈਂਦੇ ਆ। ਉਹ ਅੱਛਾ ਕਲਾਕਾਰ ਲਿਆਉਣਾ ਪੈਂਦਾ ਨਾਲ ਇੱਕ, ਉਹਨੂੰ ਕਹਿੰਦੇ ਨੇ ਤੂੰ ਇੱਥੇ ਹੀ ਰੱਖ ਢੋਲਕੀਆਂ ਵਾਜੇ, ਹਜੇ ਚੱਕੀ ਨਾ, ਨਹੀਂ ਤਾਂ ਲੋਕ ਉੱਠ ਖੜਨਗੇ, ਕਿਉਂਕਿ ਲੀਡਰਾਂ ਨੂੰ ਤਾਂ ਸੁਣਦੇ ਨਹੀਂ। ਮੈਂ ਵੀ ਜਾਂਦਾ ਰਿਹਾ ਪਹਿਲਾਂ ਪੈਸੇ ਲੈ ਕੇ ਇਹਨਾਂ ਦੀ ਰੈਲੀਆਂ ਤੇ, ਮੈਨੂੰ ਵੀ ਕਹਿੰਦਾ ਸੀ ਇੱਥੇ ਹੀ ਬੈਠਾ ਰਹਿ ਬਸ, ਅਸੀਂ ਬੈਠੇ ਰਹਿੰਦੇ ਸੀ। ਮੈਂ ਵੀ ਭਾਸ਼ਣ ਸੁਣੀ ਗਿਆ ਇਹਨਾਂ ਦੇ, ਇਹਨੂੰ ਇਹ ਨਹੀਂ ਪਤਾ ਵੀ ਮੈਂ ਭਾਸ਼ਣ ਸੁਣੀ ਜਾਂਦਾ, ਕੱਲ ਨੂੰ ਤੁਹਾਡੇ ਖਿਲਾਫ ਹੀ ਕੰਮ ਆਉਣਗੇ। ਕਹਿੰਦੇ ਯਾਰ ਇਹ ਕਦੋਂ ਕੋ ਬਣ ਗਿਆ? ਮੈਂ ਕਿਹਾ ਤੁਸੀਂ ਬਣਾਇਆ ਮੈਨੂੰ ਉੱਥੇ ਬਿਠਾ ਬਿਠਾ ਕੇ ਘੰਟਾ ਆਪਦੇ ਕੋਲੇ। ਮੈਂ ਗਿਣੀ ਗਿਆ ਵੀ ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਲੈ ਵੀ ਆਹ ਵੀ ਗੱਪ ਹੈ। ਮੈਂ ਗਿਣੀ ਗਿਆ, ਮੈਂ ਨੋਟ ਕਰੀ ਗਿਆ ਤੇ ਟ੍ਰੇਨਿੰਗ ਹੋ ਗਈ ਆਪਣੀ, ਹੋਰ ਕੀ ਹੋ ਗਿਆ? ਕਿਉਂ ਕੋਹਲੀ ਸਾਹਿਬ? ਚਲੋ ਜੇ ਜ਼ਿੰਮੇਵਾਰੀਆਂ ਮੈਂ ਹੱਥ ਬੰਨ੍ਹ ਕੇ ਲਈਆਂ ਨੇ ਤਾਂ ਫਿਰ ਜੇ ਜ਼ਿੰਮੇਵਾਰੀਆਂ ਦਿੱਤੀਆਂ ਤਾਂ ਨਿਭਾਉਂਗਾ ਵੀ। ਹੁਣ ਇਹ ਨਹੀਂ ਹੈਗਾ ਕਿ ਮੈਂ ਘਰੋਂ ਹੀ ਨਾ ਨਿਕਲਾਂ। ਪਹਿਲਾਂ ਵਾਲੇ ਘਰੋਂ ਹੀ ਨਹੀਂ ਨਿਕਲੇ, ਵੱਡੇ ਵੱਡੇ ਗੇਟ ਨੇ, ਅੰਦਰੋਂ ਕੁੰਡਾ ਲਾ ਲਿਆ। ਕਹਿੰਦੇ ਹੁਣ ਆਪਾਂ ਬਣ ਗਏ, ਹੁਣ ਨਹੀਂ ਲੋਕ ਨਾ ਆ ਜਾਣ ਕਿਤੇ ਨੇੜੇ ਤੇੜੇ। 4.75 ਸਾਲਾਂ ਬਾਅਦ ਅਫਸਰਾਂ ਨੇ ਕਿਹਾ ਜੀ ਵੋਟਾਂ ਆ ਗਈਆਂ, 22 ਵਾਲੀਆਂ ਵੋਟਾਂ ਆ ਗਈਆਂ, ਬਾਹਰ ਨਿਕਲਣਾ ਪਊ, ਲੋਕਾਂ ਕੋਲ ਜਾਣਾ ਪਊ। ਕਹਿੰਦੇ ਖੋਲੋ ਗੇਟ। ਗੇਟ ਤਾਂ ਖੋਲ ਲਿਆ, ਕੁੰਡਾ ਤਾਂ, ਗੇਟ ਨਾ ਖੁੱਲੇ। ਕਹਿੰਦੇ ਉਹ ਲੱਕੜ ਨਾ ਫੁੱਲ ਗਈ ਹੋਵੇ ਥੱਲੇ। ਲੱਕੜ ਵੀ ਦੇਖੇ, ਲੱਕੜ 'ਚ ਵੀ ਕਹਿੰਦੇ ਬਿਲਡ ਹੈਗੀ ਹੈ ਜੀ। ਕਹਿੰਦੇ ਫਿਰ ਖੁੱਲਦਾ ਕਿਉਂ ਨਹੀਂ? ਬਾਅਦ 'ਚ ਪਤਾ ਲੱਗਿਆ ਜੀ ਲੋਕ ਬਾਹਰੋਂ ਬੰਦ ਕਰ ਗਏ, ਉਹ ਕਹਿੰਦੇ ਹੁਣ ਅੰਦਰ ਹੀ ਰਹੋ। ਉਹ ਅੰਦਰ ਹੀ ਬੈਠੇ ਨੇ ਹੁਣ। ਹੁਣ ਉਸ ਘਰ ਚ ਆਉਣ ਨੂੰ ਤਰਸਦੇ ਨੇ। ਉਹ ਮੈਂ ਕਹਿੰਦਾ ਇਹ ਲੋਕਾਂ ਦਾ ਘਰ ਹੈ, ਲੋਕ ਦਿੰਦੇ ਆ ਇਹ ਘਰ। ਸੋ ਕੁਦਰਤ ਨੇ ਜੋ ਦਿੱਤਾ ਹੈ, ਦਾਤੇ ਨੇ ਕੋਈ ਦਾਤ ਬਖਸ਼ੀ ਹੈ, ਉਹਦਾ ਸ਼ੁਕਰਾਨਾ ਕਰੋ ਤੇ ਬਸ ਬਹੁਤਾ ਬਹੁਤਾ ਕਹਿ ਕੇ ਸੰਤੁਸ਼ਟੀ ਰੱਖੋ। ਇਹ ਨਾ ਇਹ ਕਹਿੰਦੇ ਇਹ ਕਿਹੜਾ, ਅਸੀਂ ਤਾਂ ਵੱਡਾ ਪਾਵਾਂਗੇ ਇਹ ਤੋਂ ਮਹਿਲ, ਇਹ ਤਾਂ ਛੋਟਾ ਜਿਹਾ ਵੱਡਾ। ਰੱਬ ਕਹਿੰਦਾ ਚੱਲ ਕੋਈ ਨਹੀਂ, ਤੁਸੀਂ ਵੱਡੇ ਹੀ ਪਾ ਲਓ ਫਿਰ, ਇਧਰਲੇ ਪਾਸੇ ਨਹੀਂ ਆਉਣ ਦਿੰਦੇ। ਹੁਣ ਉਸ ਘਰ ਚ ਆਉਣ ਨੂੰ ਤਰਸਦੇ ਆ।
ਕੁਦਰਤ ਹੈ ਜੀ, ਬਹੁਤ ਵੱਡੀ ਹੈ ਜੀ। ਡਰੀਏ ਕਰਤਾਰੋਂ ਡਰੀਏ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ, ਰੱਬ ਤੋਂ ਡਰੀਏ। ਸੋ ਮੈਂ ਇੱਕ ਵਾਰੀ ਫੇਰ ਇਹਨਾਂ ਖੂਬਸੂਰਤ ਜੋੜੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਇਹਨਾਂ ਦੇ ਮਾਪਿਆਂ ਨੂੰ, ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਕਿ ਜ਼ਿੰਦਗੀ ਦਾ ਨਵਾਂ ਅਧਿਆਇ ਸ਼ੁਰੂ ਹੋਣ ਲੱਗਿਆ ਤੇ ਪਿਆਰ ਮੁਹੱਬਤ ਨਾਲ ਜ਼ਿੰਦਗੀ 'ਚ ਇੱਕ ਨਵੀਂ ਪੌੜੀ ਜਿਹੜੀ ਹੈ ਤੁਸੀਂ ਚੜ੍ਹਨ ਲੱਗੇ ਹੋ।